ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨ- ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ।
ਡਰਾਈਵਰ ਟਾਈਮ ਤਾਂ ਮੈਂ ਦਿੱਤਾ ਸੀ ਖੈਰ।
ਅੱਛਾ।
ਪੰਜ ਦੀ ਆਈ ਨਹੀਂ ਯਾਰ ਭਾਨੋ।
ਫਿਰ ਹੁਣ ਕਿਵੇਂ ਕਰਗੇ?
ਹੈਂ?
ਹੁਣ ਕਿਵੇਂ ਕਰਗੇ?
ਇੱਥੇ ਬੈਠੇ ਝੱਟ ਦੇਖ ਲੈਂਦੇ ਹਾਂ, ਕੀ ਪਤਾ ਜੇ।
ਤਾਇਆ ਡਰ ਵੀ ਲੱਗਦਾ, ਬਗਾਨਾ ਪਿੰਡ ਆ, ਕੋਈ ਬੁੰਡੀ ਬੁੰਡ ਕੁੱਟੂ ਆਪਣੀ।
ਇਹ ਤਾਂ ਗੱਲ ਠੀਕ ਹੈ ਤੇਰੀ, ਜੇ ਫੜੇਗਾ ਤੇ ਚੁੱਤਰ ਕੁੱਟਣਗੇ ਬਾਈ।
ਹਾਂ, ਤੜਕੇ ਅਗਲਾ ਦੇਖ ਲਈ ਬੁੰਡ ਲਾਲ ਕਰ ਦੂ।
ਐਂ ਕਰ ਯਾਰ।
ਕਿਵੇਂ?
ਟੈਲੀਫੋਨ ਕਰਿਆ ਸੀ ਯਾਰ ਮੈਂ, ਕਹਿੰਦੀ ਮੈਂ ਆਊਂ ਡੂਢ ਵਜੇ।
ਤੇ ਹੁਣ ਦੁਬਾਰੇ ਲਾ।
ਹੈਂ?
ਦੁਬਾਰੇ ਲਾ।
ਦੁਬਾਰੇ ਨਹੀਂ, ਮੇਰੀ ਗੱਲ ਸੁਣ।
ਹਾਂ।
ਜੇ ਫੋਨ ਲਾਇਆ ਬਾਈ ਚਾਂਸ ਉਹਦੇ ਘਰ ਦੇ ਕੋਲ ਪਿਆ ਫਿਰ ਆਪਣੇ ਹੈਂ?
ਹਾਂ, ਇਹ ਵੀ ਗੱਲ ਤੇਰੀ ਸਹੀ ਹੈ।
ਫਿਰ ਆਪਣੇ ਛਿੱਤਰ ਪੈਣਗੇ।
ਹਾਂ, ਆਪੇ ਹੀ ਆਜੂ। ਕਿੱਥੇ ਜਾ ਆਖਿਆ ਸੀਗਾ?
ਉਹ ਇੱਥੇ ਹੀ ਕਿਹਾ ਸੀ ਉਹਨੇ ਤਾਂ ਖੈਰ।
ਅੱਛਾ।
ਤੇ ਘਰ ਤਾਂ ਇੱਧਰ ਆ ਜਾ, ਆਪਾਂ ਉੱਧਰ ਬਾਗ ਚੱਲ ਗਏ।
ਮੈਂ ਕਹਿੰਦਾ ਚੱਲ ਫਿਰ।
ਹੈਂ?
ਚੱਲ।
ਕਿ ਤੂੰ ਨਾ ਕੁੱਟ ਪੈ ਜੇ।
ਹੌਲੀ ਹੌਲੀ ਚੱਲਾਂਗੇ, ਕਾ ਕੁੱਤੇ ਭੌਂਕੀ ਜਾਂਦੇ ਆ ਹਨਾ।
ਤੇ ਕੁੱਤੇ ਮਰਾਉਣਗੇ ਭੈਣ ਚੋਦ ਆਪਾਂ ਨੂੰ।
ਔਰ ਬਗਾਨਾ ਪਿੰਡ ਆ ਯਾਰ, ਐਡੀ ਦੂਰੋਂ ਆਏ ਆ ਚੱਲ ਕੇ।
ਆਹ ਆ
ਮੋਟਰਸਾਈਕਲ ਵੀ ਤੂੰ ਤਾਂ ਉੱਥੇ ਖਿਲਾ ਰਿਹਾ ਆ।
ਮੋਟਰਸਾਈਕਲ ਤਾਂ ਫਿਰ ਆਇਆ ਨਾ ਪਤਾ ਲੱਗ ਜਾਂਦਾ, ਸਕੂਟਰ ਦੀ ਲਾਈਟ ਜਗਦੀ ਐ ਤਾਂ ਕਰਕੇ।
ਹਾਂ। ਚਾਬੀ ਲਿਆ ਸੀ?
ਹੈਂ?
ਚਾਬੀ ਕੱਢ ਲਿਆ?
ਚਾਬੀ ਪੰਜ ਲੱਖ ਦਾ ਕਿਹੜੇ ਚਾਬੀ ਉਹ?
ਲੋਕ ਲਾਤਾ ਸੀ?
ਮੈਂ- ਮੈਨੂੰ ਲੱਗਦਾ ਬੰਦੇ ਆ ਗਏ।
ਕੀ ਹੋ ਜਾ? ਉਹ ਆਈ ਜਾਂਦੇ ਆ ਹਨਾ।
ਦੋ ਜਣੇ ਹਨ।
ਹੁਣ ਹੁਣ ਤਾਂ ਉੱ- ਇੱਧਰ ਹੀ ਹੋ ਜਵੇ।
ਐ ਕਰ ਇੱਧਰ ਬੱਚੇ ਭੈਣ ਦੇ ਲੱਤ
ਮਰਵਾ ਤੇ ਜਮਾਂ ਹੀ ਮੈਨੂੰ ਐ ਲੱਗਦੀ
ਕੰਜਰ ਦਾ ਸੀ ਆਈ ਡੀ ਕਰਤੀ ਕਿਸੇ ਨੇ।
ਹੋਰ ਮਰਵਾ ਤੇ।
ਆਏ ਹੇ ਅਰੇ ਅਰੇ ਅੱਗੇ ਲੋਕ ਚੱਲ ਜਾ ਭੈਣ ਦੇ ਯਾਰ ਦੇ। ਐ ਦੇਖ ਕਿੱਧਰ ਜਾਂਦੇ ਆ ਭਲਾ।
ਤਾਇਆ ਉਰਾਂ ਆਈ ਜਾਂਦੇ ਆ, ਉਰੇ ਆਈ ਜਾਂਦੇ ਆ।
ਹੈ? ਇੱਧਰ ਆਈ ਜਾਂਦੇ ਆ, ਸਿੱਧਾ ਜਾਣਗੇ, ਟੱਪ ਜਾਣਗੇ ਟੱਪ।
ਹਾਂ। ਜਾਂ ਖੇ ਖੇਤ ਜਾਣਗੇ ਆਪਦੇ।
ਹੈ?
ਹਾਂ, ਖੇਤ ਜਾਣਗੇ।
ਭੈਣ ਦੇ ਲੱਕੜ ਦਾ ਬੜਾ ਛਾਪਾ ਪਿਆ ਜਦ।
ਹੋਰ।
ਭਲਾ ਐ ਕਰ ਯਾਰ, ਲੈਣੀ ਤਾਂ ਆਪਾਂ ਸਾਂਝੀ ਐ।
ਹਾਂ। ਹਾਂ ਹਾਂ ਸਾਂਝੀ।
ਪਹਿਲੀ ਤੇਰੀ ਕਿ ਮੇਰੀ?
ਪਹਿਲੀ ਮੇਰੀ ਆ।
ਪਹਿਲੀ ਤੇਰੀ ਨਾ ਯਾਰ, ਪਹਿਲੀ ਮੈਂ ਲਾਉ।
ਹਾਂ। ਨਾ ਨਾ, ਐ ਨੀ ਗੱਲ ਬਣਦੀ, ਐ ਨੀ ਗੱਲ ਬਣਦੀ।
ਹੈ? ਐ ਕਿਉਂ ਨਹੀਂ ਬੰਦੀ?
ਪਹਿਲੀ ਮੈਂ ਲਊਂਗਾ।
ਜੋ ਟੈਲੀਫੋਨ ਮੈਂ ਕਰਿਆ ਯਾਰ, ਤੂੰ ਮਰਾਏਂਗਾ ਫਿਰ।
ਅੱਲਾ, ਐ ਕਿਵੇਂ ਕਰਿਆ?
ਦੇਖਦੇ ਲੱਗ ਜੂ ਪਤਾ ਜੋ।
ਤਾਇਆ ਉੱਥੇ ਰੁਕੇ ਖੜੇ ਆ ਨਾ, ਰੁਕੇ ਖੜੇ ਆ।
ਹੈ? ਮੈਨੂੰ ਪਤਾ ਲੱਗ ਗਿਆ ਜਦ।
ਪਤਾ ਲੱਗ ਗਿਆ ਆਪਣਾ, ਆਪਣਾ ਪਤਾ ਲੱਗ ਗਿਆ।
ਹੈ? ਸਿੱਧਾ ਟੱਪ ਜਾਣ ਦੇ ਇੱਥੇ ਬੈਠ।
ਜਾਂ ਤਾਂ ਫਿਰ ਇੱਥੇ ਥੱਲੇ ਬਹਿ ਜਾ, ਥੱਲੇ ਬਹਿ ਜਾ।
ਹੈ? ਮੜੀ ਦੀ ਨਿਗਾਹ ਰੱਖਦੇ ਆ, ਕਈ ਵਾਰੀ ਬੰਦਾ ਹੁੰਦਾ ਗਾਇਬ।
ਹਾਂ।
ਤੁਰਿਆ
ਹੋਰ ਭੈਣ ਦੇ ਲੰਨ ਜਵਾਕ ਤਾਂ ਆਖੇ ਨਹੀਂ ਲੱਗਦੇ, ਰਾਤ ਨੂੰ ਕਿੱਧਰ ਬੁੜਿਆਂ ਨੂੰ ਤੋਰਿਆ।
ਏਸੀ ਲਾ ਰੱਖਿਆ, ਮੋਬਾਈਲਾਂ ਲੈ ਲਈਆਂ, ਹੈ ਹੀ ਨਹੀਂ ਖੇਤੀ ਦਾ ਯਾਰ। ਪਹਿਲਾਂ ਇੰਨਾ ਇੰਨਾ ਫਿਕਰ ਹੁੰਦਾ
ਭੈਣ ਦੇ ਲੰਨ ਇਹ ਤਾਂ ਦੂਜੇ ਚੋਦਣ ਤੇ ਹੋ ਗਏ, ਚੋ- ਚੋਦੀ ਜਾਂਦੇ, ਧੱਕੀ ਜਾਂਦੇ ਬੂਆਂ ਨੂੰ।
ਹੈਂ,
ਭੈਣ- ਹੋਰ ਪਹੁੰਚ ਨਹੀਂ, ਪਹੁੰਚ ਨਹੀਂ, ਜਮਾ ਨਹੀਂ।
ਇਸ ਕੰਮ ਤੇ ਹੋ ਗਏ ਬਸ, ਉੱਠਣ ਦੀ ਪਹੁੰਚ ਨਹੀਂ ਰਹੀ ਉਹਨਾਂ ਦੇ। ਕਿੱਥੇ ਆਪਾਂ ਤਿੰਨ ਤਿੰਨ ਵਾਰੀ ਕਰਕੇ ਫਿਰ ਵੀ ਖੇਤ ਕੰਮ ਇੰਨਾ ਇੰਨਾ ਕਰਦੇ ਹੈਂ।
ਤੇ ਫੇਰ ਉਹੀ ਤਾਂ ਗੱਲ ਆ। ਆ ਹੁਣ ਜਾਈ ਜਾਂਦੇ, ਦੇਖ ਲੈ ਰਾਤ ਨੂੰ ਐ ਲਾਈਟ ਆਈ ਪਨੀਰੀ ਦਾ।
ਉਹ
ਹਾਂ।
ਬੰਦੇ ਨਹੀਂ ਉਤਰੇ ਉਧਰ ਕਿ ਮੈਨੂੰ ਲੱਗਿਆ।
ਉਹ ਭੈਣ ਦੇ ਲੰਨਾ ਤੈਨੂੰ ਹੀ ਦੀਂਦਾ ਕੱਟ ਹੈ ਕੰਜਰ ਦੇ, ਉਹੀ ਬੰਦੇ ਉਤਰੇ, ਉਹੀ ਸ਼ੱਕ ਕਰੀ ਜਾਂਦਾ ਰਹਿਣਾ।
ਮੰਨ ਮੰਨ ਜਾ ਮੇਰੀ ਗੱਲ,
ਨਾ ਨਾ, ਉਹੀ ਮਰੀ ਜਾਂਦਾ ਯਾਰ, ਕਿੱਥੇ
ਆਉਂਦੇ ਆ ਕੜਾਕ, ਮੈਂ ਤੈਨੂੰ ਦੱਸਤਾ।
ਉਹ ਲੌੜਾ ਆਉਂਦੇ ਯਾਰ।
ਜਮੇਰੋ ਮਗਰ ਓਏ, ਤੇਰੇ ਕੋਲੇ ਜਮੇਰੋ ਮਗਰ ਉਹ ਉਤਰ ਕੇ ਦੇਖੋ, ਉਹ ਵੜ ਗਏ ਹੈਂ।
ਹੈਂ? ਅੱਛਾ, ਲੱਗਦੇ ਤਾਂ ਮੈਨੂੰ ਵੀ ਯਾਰ। ਹੈਂ, ਐਂ ਕਰ ਫਿਰ, ਪਹਿਲਾਂ ਸਿੱਧਾ ਟੱਪ ਜਾ।
ਆ ਹਾਂ, ਭੁਲੇਖਾ ਪਾਵਾਂ ਤੇ
ਭੈਣ ਦੀ ਲੰਨ ਲਵੇ, ਪ- ਪਨੀਰੀ ਤਾਂ ਸਵੇਰੇ ਫੇਰ ਹੀ ਭਰ ਲਾਂਗੇ।
ਭੈਣ ਦਾ ਖੁੱਦਾ ਪਨੀਰੀ ਇਹਨਾਂ ਦੇ ਦੇਖ ਦੋ ਹੱਥ 'ਚ ਦੇਖਾਂ ਵਿੱਚ।
ਨਾ ਐਂ ਕਰਾਂਗੇ, ਜੇ ਕੰਮ ਬਣਦਾ ਹੋਇਆ ਤੇ ਆਪਾਂ ਵੀ ਜੁਗਾੜ ਲਾਵਾਂਗੇ ਫਿਰ,
ਹਾਂ, ਮੈਂ ਤਾਂ ਆਪ ਲੈਤੀ ਨੀ।
ਹਨਾ?
ਤੂੰ ਕਿੰਨੇ ਕੁ ਦਿਨ ਹੋ ਗਏ ਬੋਲਿਆ ਨੂੰ?
ਮੈਨੂੰ ਤਾਂ, ਮੈਂ ਤੈਨੂੰ ਕੀ ਦੱਸਾਂ, ਪੰਜ ਛੇ ਸਾਲ ਹੋ ਗਏ, ਮੈਂ ਤਾਂ ਸੌਂਕੇ ਵੀ ਨਹੀਂ ਦੇਖੀ।
ਹੂੰ। ਆ ਮੈਂ ਤਾਂ ਕਿਰਾ ਬਾਹਰ ਜੀ ਆਇਆ ਸੀ
ਕਿੱਥੇ ਹੋਏ?
ਇੱਧਰ।
ਭੈਣ ਦੇ ਲੰਨਾ, ਭਾਈ ਹੋ ਕੇ ਤੂੰ ਫੁੱਦੂ ਬਣਾਈ ਜਾਂਦਾ, ਮੈਨੂੰ ਨਹੀਂ ਦੱਸਿਆ।
ਮੈਂ ਕਿਹਾ ਕਿਹੜਾ ਇਹਦਾ ਖੜਾ ਖੁੜਾ ਹੁੰਦਾ, ਉਹ ਮੈਂ ਕਿਹਾ ਖਤਮ ਆ ਤੇਰਾ।
ਕਿਉਂ ਤੇਰੀ ਭੈਣ ਚੋਦੀ ਆ, ਭੈਣ ਦਾ ਲੌੜਿਆ।
ਕਿਉਂ ਉਹ ਗੱਲ ਕਰਦਾ?
ਇਹ ਕੀ?
ਮੈਂ ਕਿਹਾ ਤੂੰ ਤਾਂ ਬੋਲਦਾ ਬੋਲਦਾ ਘੱਟ ਜੀ, ਖੁਸ਼ ਆ ਬੋਲ ਕੇ। ਤੂੰ ਤੋਂ ਵੀ ਤੇਰੇ ਦੀ ਮੈਂ ਲਈ ਆ, ਤੂੰ ਕਿਹੜਾ ਕਰਿਆ ਕੁਛ?
ਚੱਲ ਚੁੱਪ ਕਰ, ਚੁੱਪ ਚੁੱਪ। ਦੇ ਇਹਨਾਂ ਨੂੰ ਐ, ਇਹਨਾਂ ਨੂੰ ਪਤਾ ਹੀ ਨਹੀਂ ਹੈ ਨਾ। ਭੈਣ ਦੇ ਲੰਨੇ ਖੜ ਜਾ, ਸਿੱਧਾ ਸਿੱਧਾ ਟੱਪ,
ਹਾਂ, ਭੈਣ ਨੂੰ ਕਢਾਣਾ ਇਹਨਾਂ ਨੂੰ।
ਸਿੱਧਾ ਟੱਪ ਜਾ ਭੈਣ ਦੇ ਲੰਨਾ। ਉਹ
ਜਾ
ਚੱਲ, ਬੋਲਣਾ ਬੋਲਣਾ ਬੋਲਣਾ।
ਆ ਜਾ, ਤੂੰ ਗੱਲਾਂ ਕਰਨ ਲੱਗ ਜਾ।
ਹਾਂ, ਹੋਰ ਯਾਰ।
ਪਨੀਰੀ ਭਰ ਕੇ ਆਉਣੇ ਆ ਫਿਰ, ਆ ਜਾ ਤੁਰਿਆ ਯਾਰ।
ਲੰਘੇ ਓਏ, ਉਹ ਲੰਘੇ।
ਹੈਂ, ਟੱਪ ਗਏ ਟੱਪ ਗਏ ਹਨਾ, ਪਤਾ ਨਹੀਂ ਲੱਗਿਆ ਹੈ ਖੜ
ਹਾਂ, ਨਾ ਪਤਾ ਲੱਗਿਆ ਨੀ ਗਾ, ਜਮਾਂ ਹੀ ਨਹੀਂ ਪਤਾ ਲੱਗਿਆ।
ਭੈਣ ਦੇ ਲੰਨੇ ਇਸ ਵੇਲੇ ਕਿੱਦ ਕਰਦੇ ਆ
ਕਿਤੇ ਤਾਂ ਐਉਂ ਨਾ ਕਿਤੇ ਗਲਤ ਕੰਮ ਹੋ ਜੇ, ਬਗਾਨਾ ਪਿੰਡ ਹੈ
ਕਿ ਕਿਤੇ ਇਹ ਵੀ ਤਾਂ ਨਹੀਂ ਭੈਣ ਦੇ ਯਾਰ ਦੂਜੇ ਠੱਪੂ ਵਾਲੇ
ਨਾ। ਇਹ ਤਾਂ ਖੇਤ ਖੂਤ ਜਾਂਦੇ ਆ, ਪਨੀਰੀ ਪਨੂਰੀ ਨੂੰ ਪਾਣੀ ਲਾਉਣ ਜਾਂਦੇ ਆ, ਲਾਈਟ ਆਈ ਹੋਊ।
ਹੈ ਪਾਣੀ ਲਾਉਂਦੇ ਹਨਾ। ਚੱਲ ਆ ਜਾ, ਐ ਕਰ ਥਾਂ ਬਦਲ ਦੇ ਭੈਣ ਦਾ ਜਰਾ, ਅੱਗੇ ਚੱਲ ਅੱਗੇ ਚੱਲ।
ਹਾਂ, ਆਪਾਂ ਉਧਰ ਹੀ ਲੰਘ ਚੱਲ
ਮੈਨੂੰ ਪਤਾ ਇੱਕ ਟਿਕਾਣਾ ਹੋ ਰਿਹਾ, ਕਈ ਵਾਰੀ ਉੱਥੇ ਨਾ ਆ ਜੇ।
ਉਧਰ।
ਹਾਂ ਆ ਜਾ।
ਹਾਂ ਚੱਲ ਪੁੱਛ
ਆਹ ਭੈਣ ਦੇ ਨਾਲ ਚੱਲਣਾ ਹੀ ਬੜਾ ਔਖਾ ਹੋ ਗਿਆ ਜੜ।
ਹਾਂ ਆ ਬਚ ਬਚ
ਸੱਟ ਨਾ ਖਾ ਲਈ, ਟੱਪ ਜਾਏਗਾ।
ਆ ਜਾ।
ਪੰਜ ਛਾਲਾਂ ਹੀ ਬੜੀਆਂ ਮਾਰਦਾ ਜਰ।
ਹੈ ਏਦਾਂ ਫਿਰ ਭੱਜਣਾ ਵੀ ਪੈ ਜਾਂਦਾ ਹੈ।
ਆ ਜਾ ਚੱਲੀਏ ਜਾ, ਐ ਕਰ ਲੱਤ ਤਾਂ ਲੋਟ ਹੈ ਤੇ ਭੈਣ ਤੋਂ ਜਿਹਨੂੰ ਟਾਈਮ ਦਿੱਤਾ ਯਾਰ ਆਈ ਨਾ ਹਜੇ
ਤੇਰੀ ਲੱਤ ਕਿਵੇਂ ਸਹੀ ਹੈ? ਅੱਛਾ, ਫਿਰ ਹੁਣ ਉਧਰ ਨਾ ਆ ਜੇ, ਉਧਰ ਨਾ ਆ ਜੇ ਕਿਤੇ, ਪਰ ਪਰਲੇ ਗੇਟ ਆ ਜੇ।
ਹੈ, ਪਤਾ ਕੋਈ ਨਹੀਂ ਭੈਣ ਚੋਦ ਦਾ ਹਨਾ। ਤੈਨੂੰ ਤੂੰ ਗੱਲ ਸੁਣੀ ਆ ਭਲਾ? ਇੱਕ ਗੱਲ ਹੋਰ ਆ, ਆਪਣੇ ਪਿੰਡ ਦੇ ਰੱਸੀ ਤੇ ਇੱਕ ਜਵਾਕ ਜਾ ਹਨਾ, ਉਹ ਲੈ ਗਿਆ ਕੱਢ ਕੇ ਜਦ ਪਤਾ ਨਹੀਂ ਕਿਹੜੀ ਜਨਾਨੀ ਨੂੰ।
ਕਿਵੇਂ? ਹਾਂ ਹਾਂ, ਕਿੱਦੇ ਹੋਤਾ ਆ?
ਪਰਸੋਂ ਦੀ ਗੱਲ ਆ, ਪਰਸੋਂ ਦੀ ਹੈ।
ਮੈਂ ਨਹੀਂ ਸੁਣੀ ਨਾ, ਮੈਂ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ, ਮੈਂ ਤਾਂ ਤੂੰ ਦੱਸਿਆ।
ਅੱਛਾ, ਪਤਾ ਨਹੀਂ ਭਰਾਵਾ ਲੈ ਗਿਆ ਕੱਢ ਕੇ ਤੇ ਗੱਲ ਦੀ ਖਾਸੀ ਉੱਡ ਗਈ
ਫਿਰ ਇੱਥੇ ਨਿਗਾਹ ਵੀ ਰੱਖਦੇ ਹੋਣੇ ਇਸ ਪਿੰਡ ਹੈ ਨਾ।
ਤੇ ਇਸ ਪਿੰਡ ਨਿਗਾਹ ਹੋਊ ਭੈਣ ਚੋਦ ਦੀ,
ਮੈਂ ਤਾਂ ਕਹਿੰਦਾ ਚੱਲ ਗਏ ਨਾ ਯਾਰ, ਮੈਂ ਤਾਂ ਵਾਪਸੀ ਮੁੜ ਚੱਲਦੇ ਆ।
ਕਿਤੇ ਆਪਣੀ ਬੰਦ ਕੁੱਟੀ ਜਾਣ ਉਸ ਦੀ ਗੱਲ। ਨਾ ਨਾ ਵਾਪਸ ਨਹੀਂ ਕੰਜਰ ਦਾ ਹੁਣ ਵਿੱਚ ਪਾਉਣ ਦਾ ਸਮਾਂ ਯਾਰ, ਵਾਪਸ ਕਦਮ ਮੁੰਨ ਆ ਜਾ, ਚੱਲ ਚੱਲ ਗਏ।
ਹੈਂ, ਚੱਲ ਆ ਜਾ ਫਿਰ।
ਓਏ ਉਹ ਦੇਖੋ ਜਾਂਦੇ ਆ ਭੈਣ ਦੇ ਯਾਰ।
ਹੋ ਭੈਣ ਦੇ ਲੰਨਾ ਦੀਂਦਾ ਵੀ ਇਹ ਕਿਉਂ ਮਰੀ ਇੰਨਾ
ਕਹਿੰਦਾ ਬਿਨਾਂ ਗੱਲ ਤੋਂ ਤਾਂ ਨਹੀਂ ਕਹੂੰ।
ਚੜ ਕੇ ਕੰਧ ਤਾਂ ਮੈਨੂੰ ਵੀ ਲੱਗੀ ਜਾਂਦਾ ਨਾ।
ਆ ਜਾਓ ਮਗਰ ਹੀ ਆ ਜਾ, ਤੇਰੀ ਦਵਾਵਾਂਗੇ ਕੋਈ ਮਗਰ ਹੀ ਆ ਜਾ।
ਹੈ ਚੱਲ ਨੀ ਮਾਂ ਦੀ ਮਾਰੀ ਫੁੱਦੀ ਇਹਨਾਂ ਦੀ ਇੱਕ ਯਾਦ ਰੱਖਣਗੇ ਵੀ ਟੱਕਰੇ ਸੀ ਕੋਈ।
ਤੇ ਇੱਥੋਂ ਤਾਂ ਹੁਣ ਲੈਤੀ ਨਹੀਂ ਜਾਂਦੀ, ਹੋਰ ਨੂੰ ਵੀ ਲੈਣ ਨਾ ਦੇ ਭੈਣ।
ਭੈਣ ਦੇ ਲੰਨਾ ਕੀ ਬੋਲੀ ਜਾਂਦਾ
ਉਹ ਗੱਲ ਕਰਦਾ ਮੈਂ ਕਿਹਾ ਵੀ ਤੁਰਿਆ
ਫੁੱਦੀ ਦਾ ਭੁੱਕੀ ਖਾਈ ਦੀ ਆ, ਰੜਕਾ ਕੱਢ ਦੂੰ।
ਉਹ ਵੀ ਖਾਈ ਆ ਵਰਤੀ ਤਾਂ ਨਹੀਂ।
ਖਾਈ ਕੀ ਆ ਤੂੰ? ਐਂ ਕਰ ਦਵਾ ਸੀ, ਚੱਲ ਬੁਲਾ ਉਹਨਾਂ ਨੂੰ, ਉਹਨਾਂ ਨੂੰ ਜੇ ਜਗਾੜ ਤੇ ਹੋਏ।
ਇਹਨੂੰ ਬੁਲਾ। ਤੇਰੇ ਵਾਲੀ ਮੇਰੇ ਵਾਲੀ ਭਰਜਾਈ ਮੈਨੂੰ ਕਹਿੰਦੀ ਮੁੰਡਾ ਤਾਂ ਕਹਿੰਦੀ ਬੋਲਦਾ ਨੀ ਤੂੰ ਬੋਲ।
ਓਏ ਭੈਣ ਦੇ ਲੰਨਾ ਕੀ ਬੋਲੀ ਜਾਂਦਾ ਆ, ਭਾਈਆਂ ਦੀ ਲੜਾਈ ਹੋਊ ਇੱਥੇ।
ਓਏ ਉਹ ਹਾਸਗਾ ਕਰਨਾ ਆਹ ਦੀ ਲੜਾਈ ਨੂੰ ਭੈਣ ਦੀ ਫੁੱਦੀ ਸਟੇਨ ਕਰਨ ਲਈ ਫਿਰਦਾ ਤੂੰ ਉਹਨਾਂ ਬੋਲਦਾ ਕਾਹਨੂੰ ਯਾਰ। ਆ ਜਾ, ਉਹ ਜਾਂਦੇ ਆ ਓਏ।
ਚੱਲ ਚੱਲ ਦੇਖ ਲੈ, ਉਹ ਜਾਂਦੇ ਆ ਭੈਣ ਦੇ
ਵਿੱਚ ਨਹੀਂ ਪੈਣ ਦੇਣਾ, ਜਿਵੇਂ ਤੂੰ ਨਹੀਂ ਪਾਉਂਦਾ ਨਾ ਵਿੱਚੋਂ ਮੈਂ ਪਾਉਣ ਨਾ ਦੇ।
ਯਾਰ। ਫੇਰ ਉਹੀ ਗੱਲ, ਮੈਨੂੰ ਲੱਗਦਾ ਆਪਾਂ ਲੜਾਂਗੇ ਯਾਰ।
ਤੈਨੂੰ ਦਵਾਈ ਦਵਾ ਕੇ ਲਿਆਉਂ ਇਹਦੀ ਸੰਗ ਨਾ
ਕਾਹਦੀ ਦਵਾਈ ਦਵਾ ਕੇ ਲਿਆਉਂ ਯਾਰ?
ਫੁਲਤਰੂ ਦੀ।
ਆ ਜਾ ਆ ਜਾ ਇੱਧਰ ਆ।
ਨਾ ਨਾ ਮੈਂ ਚੌੜ ਕਰਦਾ ਵਧੀਆ।
ਕਾਹਦੀ ਚੌੜ ਕਰਦਾ? ਲੌੜੇ ਦੀ ਚੌੜ ਹੈ।
ਉਹ ਰੌਲਾ ਕਿਉਂ ਪਾਉਣਾ, ਪਤਾ ਲੱਗ ਜੂ ਫਿਰ ਨਾ ਨਾ ਜੇ
ਪਤਾ ਲੱਗ ਜੂ ਫਿਰ, ਲੱਗਣ ਤੇ ਲੱਗਦਾ ਤਾਂ ਆਪਾਂ ਨੂੰ ਲੜਾਈ ਹੋਊ ਆਪਣੀ।
ਆਹ ਲੜਾਈ ਹੈ ਯਾਰ, ਚੌੜ ਕਰੀ। ਆ ਜਾ ਆ ਜਾ, ਜਾਂਦੇ।
ਚੱਲ ਮਾਂ ਦੀ ਲੰਨ ਨੇ
ਉਹ ਕੋ ਮੁੰਡਾ ਉਹ ਨਾਲ ਪਿਆਜੀ ਸ਼ਰਟ ਵਾਲਾ ਦੇ।
ਭੈਣ ਦੇ ਲੰਨਾ ਲਾਉਂਦਾ ਤਾਂ ਨਹੀਂ ਲਈ ਫਿਰਦਾ ਬਾਬਾ ਜੀ?
ਨਾ ਨਾ ਭੈਣ ਦੇ ਲੰਨ ਹੋਰ ਜੁਗਾੜ ਤੇ ਆਏ ਯਾਰ।
ਹੈਂ ਬੁੜਾ ਲਈ ਫਿਰਦਾ ਉਹ ਕਿਦਾ ਮਾਂ। ਦੇਖੋ ਭੈਣ ਦੇ ਲੰਨ
ਉਹ ਜੁਗਾੜ ਕਿਹੜਾ ਲਾਉਂਦਾ ਬੁੜਾ ਤੇ ਮੁੰਡਾ ਲਾਉਂਦਾ, ਐ ਨਹੀਂ ਸਮਝ ਆਉਂਦੀ ਯਾਰ।
ਐਂ ਭੁੱਕੀ ਭੁੱਕੀ ਖਾਂਦਾ ਉਹ ਵੀ ਜਿਹੜਾ ਨਾਲ ਲਈ ਫਿਰਦਾ ਮੈਨੂੰ ਲੱਗਦਾ ਨਾ।
ਉਹ ਕੋਈ ਟੱਟੇ ਪੱਟ ਤੇ ਭੁੱਕੀ ਜਾ ਕੇ ਤੂੰ ਆਪ ਦੇਣ ਨੂੰ ਫਿਰਦਾ।
ਆ ਭੈਣ ਦਾ ਲੰਨ ਮੈਂ ਕੀ ਕਹੀ ਇਹਨਾਂ ਹੋਰ ਹੀ ਪੁੱਠੀ।
ਮੈਂ ਊਂ ਕਹਿਣਾ, ਮੈਂ ਕਿਹਾ ਵੀ ਸੰਦ ਸੁੰਦ ਦੇਣ ਨੂੰ ਵੇਚਣ ਨੂੰ ਕਹਿੰਦਾ ਸੀ, ਮੈਂ ਕਿਹਾ ਆਪਾਂ ਰੱਖਾਂਗੇ। ਆ ਜਾ।
ਲੈ ਤਾਇਆ, ਉਹ ਤਾਂ ਆ ਕੇ ਮਗਰ ਆਈ ਜਾਂਦੇ ਆ।
ਚੱਲ ਆ ਜਾ। ਹੈ ਭੈਣ ਦੇ ਲੱਕੜ ਇਹ ਕਿੱਧਰ ਆ ਗਏ ਯਾਰ?
ਹੈਂ, ਮਗਰਾ ਕਰਕੇ ਤੂੰ ਤਾਂ ਕੰਮ ਹੀ ਗਲਤ ਕਰਾਤਾ।
ਮਗਰਾ ਕਰ ਗਏ। ਐ ਕਰ ਟੱਪ ਚੱਲ। ਆ ਜਾ, ਮੈਂ ਤੈਨੂੰ ਦੱਸਦਾ ਇਹਨਾਂ ਦਾ ਘਰ ਇੱਥੇ ਹੀ ਹੈ। ਹਾਂ ਇੱਥੇ ਹੀ ਹੈ, ਮੈਂ ਤੈਨੂੰ ਦੱਸਦਾ, ਆ ਜਾ ਰਲ ਕੇ ਚੱਲ।
ਅੱਛਾ, ਇੱਥੇ ਹੀ ਆ। ਚੱਲ ਚੱਲ ਚੱਲ, ਬੜਾ ਕੰਮ ਟੇਢਾ ਹੋਇਆ ਯਾਰ।
ਆ ਜਾ, ਐ ਕਰ ਗੇਟ ਕੋਲੇ ਲੱਗ ਚੱਲ।
ਆ ਜਾ ਆ ਜਾ, ਇੱਧਰ ਹੀ ਹੋਈ, ਇੱਧਰ ਹੀ, ਇੱਥੇ।
ਕੀ ਪਤਾ ਆ ਜੇ ਹੈ ਇੱਥੇ।
ਹਾਂ,
ਐ ਕਰ ਇੱਥੇ ਬੈਠ ਚੱਲ, ਆਊ ਲਾਜ਼ਮੀ, ਆਊ ਆਊ ਲਾਜ਼ਮੀ।
ਇੱਥੇ ਵੱਜ ਗਈ। ਬੈਠ ਜਾ।
ਦੇਖਾਂ ਭਲਾ। ਆ ਜਾ ਭੈਣ ਚੋਦ ਦੀ, ਆ ਜਾ ਜਾ। ਮੈਨੂੰ ਲੱਗਦਾ ਉੱਠੀ ਨਹੀਂ ਜਾਣਾ ਪਈ ਆ।
ਅੱਛਾ, ਫੋਨ ਟੈਲੀਫੋਨ ਕਰ ਲਾ।
ਟੈਲੀਫੋਨ ਨਹੀਂ ਕਰਦੇ ਕੰਜਰ ਦਿਆ, ਮਰਾ ਦੇਂਗਾ ਤੂੰ।
ਅੱਛਾ,
ਕਈ ਵਾਰੀ ਪਤਾ ਲੱਗ ਜਾਂਦਾ ਹੈ।
ਹਾਂ, ਕੋਈ ਹੋਰ ਉੱਠ ਖੜਦਾ ਹੁੰਦਾ ਨਾ
ਬੁੰਡ ਤੇ ਪੈਣਗੀ ਬਾਤ ਸਭ ਕਰਨਾ ਪੈਂਦਾ
ਤਾਇਆ, ਉਹ ਨਾ ਆ ਜਾਣ ਯਾਰ ਕਿਤੇ, ਇੱਧਰ ਆ ਜਾਣ।
ਹੈ।
ਉਹ ਜਿਹੜੀ ਹੈਂ ਪੱਕਾ ਪਤਾ ਤੈਨੂੰ?
ਸਿੱਧਾ ਟੱਪਣਗੇ ਉਹ, ਸਿੱਧਾ ਟੱਪਣਗੇ। ਬੋਲੀ ਨਾ ਚੰਗਾ।
ਤਾਂ ਮੈਂ ਤਾਂ ਲੱਗੀ ਜਾਂਦਾ ਡਰ ਭਰਾਵਾ, ਮੈਂ ਤਾਂ ਟੱਪਦਾ।
ਅੱਛਾ।
ਹਾਂ, ਮੈਂ ਤਾਂ ਜਾਣਾ ਆਪਦਾ ਘਰੇ।
ਤੂੰ ਦਿਲ ਨਾ ਛੱਡ ਯਾਰ, ਡਰ ਵਾਲੀ ਕਿਹੜੀ ਗੱਲ ਹੈ?
ਨਾ ਨਾ, ਤੂੰ ਆ ਜੀ, ਮੈਂ ਤਾਂ ਮੋਟਰਸਾਈਕਲ ਕੋਲੇ ਜਾਣਾ।
ਨਾ ਨਾ ਨਾ, ਡਰਨਾ ਨਹੀਂ ਯਾਰ, ਪੰਜ ਤੇ ਪੈਣਗੇ, ਕੰਜਰ ਦਾ ਫੜਿਆ ਗਿਆ ਰਾਤ ਚ।
ਐਵੇਂ ਹੀ ਫੜਿਆ ਗਿਆ ਤੜਕੇ ਨੂੰ, ਬੇ- ਬੇਇੱਜ਼ਤੀ ਕਿੰਨੀ ਹੋ ਗਈ।
ਇਹ ਕਦੀ ਬੇਇੱਜ਼ਤੀ ਹੈ ਤਾਂ ਆਪਦਾ ਕਾਰੋਬਾਰ ਹੈ।
ਦੂਜੇ ਪਿੰਡ ਆ ਰਹੇ ਆ, ਤੀਜੇ ਪਿੰਡ ਆ।
ਐਂ ਤਾਂ ਫਿਰ ਤੈਨੂੰ ਪਤਾ ਹੀ ਹੈ, ਮਾੜਾ ਮੋਟਾ ਕਰਨਾ ਪੈਂਦਾ, ਪਹਿਰਾ ਸਹਿਰਾ ਦੇਣਾ ਪੈਂਦਾ ਗੱਲ ਤੇ। ਤੂੰ ਬਹਿ ਜਾ ਚਾਚੀ, ਚੱਲ ਆਊ ਲਾਜ਼ਮੀ।
ਤੂੰ ਕਿਤੇ ਹੋਰ ਤੂੰ ਕਿਤੇ ਹੋਰ ਲਾ ਦਿਆ ਕਰ ਦਸ ਰੁਪਈਏ, ਉਧਰ ਬੁਲਾ ਲਿਆ ਕਰ।
ਉਹ ਗੱਲ ਸੁਣ ਮੇਰੀ, ਉਹ ਜਵਾਕ ਨੂੰ ਪਾਈ ਜਾਂਦੀ ਆ, ਨੀਂਦ ਨਹੀਂ ਹੈ ਜਵਾਕ ਨੂੰ।
ਅੱਛਾ।
ਉਹਨੂੰ ਸਵਾ ਕੇ ਆਊ, ਪੈ ਗਿਆ ਨਾ ਜਦੋਂ ਉਦੋਂ ਆਊ।
ਹਾਂ ਹਾਂ, ਇੱਧਰ ਲੈਣਾ ਸਮਾ ਦੇਣ ਆਪਾਂ ਨੂੰ, ਆਪਾਂ ਨੂੰ ਨਾ ਸਮਾ ਦੇਣ ਜੇ ਆ ਗਏ।
ਹੈਂ? ਨਾ ਨਾ, ਤਾਂ ਲੁੱਲ ਲੈਣੀ ਦੇ ਡੱਕੇ ਫਿਰਦੇ ਦਾਰੂ ਦੇ ਯਾਰ, ਇਹ ਬੰਦੇ ਪਤਾ ਨਹੀਂ ਕੌਣ ਹੈ ਯਾਰ।
ਤਾਂ ਪਹਿਲਾਂ ਕਿੰਨੇ ਕੁ ਵਾਰੀ ਆਇਆ
ਮੈਨੂੰ ਲੱਗਦਾ ਇਹ ਵੀ ਗੈਰਤ ਬੰਦੇ ਆ ਆਪ- ਆਪਣੇ ਵਾਂਗੂ ਹੈ।
ਹੈ ਤਾਂ ਉਹ ਪਹਿਲਾਂ ਕਿੰਨੇ ਕੁ ਵਾਰੀ ਆਇਆ?
ਪਹਿਲਾਂ ਦੋ ਤਿੰਨ ਵਾਰੀ ਆ ਗਿਆ।
ਉਦੋਂ ਕੌਣ ਆਉਂਦਾ ਸੀ ਨਾਲ?
ਕੱਲਾ ਆ ਜਾਂਦਾ ਸੀ ਮੈਂ, ਮੇਰੀ ਥਾਂ ਹੈ ਉੱਥੇ ਬਣਾਈ।
ਅੱਛਾ।
ਤੈਨੂੰ ਪਤਾ ਨਹੀਂ ਹੈ?
ਨਾ।
ਮੈਂ ਤਾਂ ਆਇਆ ਪਤਾ ਵਾ, ਝੂਠ ਨਹੀਂ ਮਾਰਦਾ ਸੀ ਨਾ ਤੈਨੂੰ।
ਅੱਛਾ।
ਦੋ ਤਿੰਨ ਵਾਰੀ ਆਇਆ ਤੇ ਆਪਦਾ ਵਧੀਆ ਡੰਗ ਲਹੀ ਜਾਂਦਾ।
ਮੇਜਰ ਵਾਲੀ ਗਲੀ ਵੜ ਜਾਂਦੀ ਆ।
ਉਹ ਭੈਣ ਦੇ ਲੰਨਾ ਕਿਉਂ ਗੋਡੇ ਕਢਾਏ? ਐਂ ਕਰ, ਮੈਂ ਤਾਂ ਘਰੇ ਜਾਣਾ, ਤੂੰ ਹੀ ਲੈ ਲਈ।
ਹਾਂ, ਭੈਣ ਦੀ ਬੁੰਡ ਦੇ ਨੇ ਹਰੇਕ ਪਾਸੇ
ਉਹ ਭੈਣ ਦਾ ਲੰਨਾ ਅੱਗੇ ਹੀ ਗੋਡਾ ਦੁਖਦਾ ਮੇਰਾ।
ਕਿਉਂ ਯਾਰ ਲਾਉਂਦਾ ਹੋਇਆ ਖੜਾ, ਮੈਂ ਕਹਿੰਦਾ
ਮੈਨੂੰ ਲੱਗਦਾ ਆਪਣੀ ਲੜਾਈ ਉਹ ਪ੍ਰੀਤਮਾ ਯਾਰ।
ਮੈਂ ਚੌੜ ਕਰੀ ਨਾ, ਮੇਜਰ ਵਾਲੀ ਗਲੀ ਵੜੇ, ਰੌਲਾ ਨਾ
ਚੱਲ ਚੱਲ।
ਤੇ ਕਿਤੇ ਹੋਣੀ ਇਹ ਜਿਵੇਂ ਰੋ ਮੰਗਾ ਤੇਰੇ ਕੋਲੇ
ਹੈਂ
ਹਾਂ। ਭੈਣ ਦੇ ਲੰਨ ਗਾਇਬ ਵੀ ਹੋ ਗਏ ਓਏ,
ਹੀ ਨਹੀਂ ਇੱਥੇ ਦਾ ਕੋਈ।
ਜਿਵੇਂ ਤੇਰੇ ਵਾਲੀ ਉਹ ਮੇਰੇ ਕੋਲ ਆ ਕੇ ਗਏ।
ਉਹ ਭੈਣ ਦਾ ਲੰਨਾ ਭਕਾਈ ਮਰੀ ਜਾਂਦਾ।
ਉਹ ਖੜ ਜਾ, ਚੌੜ ਕਰੀ ਜਾਂਦਾ।
ਤੈਨੂੰ ਮੈਂ ਕੀ ਕਿਹਾ ਸੀ? ਮੈਂ ਕਿਹਾ ਹੈ ਨਹੀਂ ਕੋਈ ਊਂ।
ਉਹ ਹੈਗੇ ਆ, ਕਾਲ ਕਿਉਂ ਕਰਦਾ?
ਐ ਕਰ, ਭੈਣ ਦਾ ਲੰਨਾ ਖੜ ਜਾ, ਖੜ ਜਾ, ਖੜਾ ਆ ਕਿਹੜੇ ਆ ਕਿਹੜੇ ਹੈਂ?
ਹਾਂ ਹਾਂ, ਬੈਠੇ ਆ, ਬੈਠੇ ਆ ਹਨਾ, ਚੁੱਪ ਕਰ ਜਾ, ਸਿੱਧੇ ਚ ਹੈ ਨਹੀਂ ਇੱਥੇ ਤਾਂ ਕੋਈ ਹਨਾ, ਮੁੱਲ ਕੋਈ ਵੀ ਨਹੀਂ ਹਨਾ।
ਸਿੱਧਾ ਸਿੱਧਾ ਟੱਪ ਜਾ। ਨਾ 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 ਨਾ, ਇੱਥੇ ਤਾਂ ਹੈ ਹੀ ਨਹੀਂ।
ਤੁਹਾਡੀ ਭੈਣ ਨੂੰ ਕਢਾ
ਦੀ ਲਾਨਾ ਤੁਹਾਡੀ ਓਏ।
ਭਾਈ ਦੇ ਲੰਨ ਬੰਦੇ ਆ ਗਏ ਯਾਰ।
ਤਾਇਆ
ਬਾਈ ਨਾ ਬਾਈ,
ਨੂੜਿਆ
ਤਾਇਆ ਤਾਇਆ, ਗੱਲ ਇੱਕ ਸੁਣ
ਬਾਈ ਗੱਲ ਸੁਣ।
ਫੁੱਦੀ ਦਿਓ,
ਲਓ,
ਹਾਈ
ਕਿੱਧਰ ਫਿਰਦੇ ਹੋ?
ਗ- ਗੱਲ ਕਿਨੇ ਇੱਕ ਸੁਣ ਲਓ ਸਾਡੀ, ਰੌਲਾ ਨਾ ਪਾਓ।
ਨਾ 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 ਓਏ,
ਗੱਲ
ਬਾਈ, ਬਾਈ ਗੱਲ ਸੁਣ ਲੈ ਬਾਈ,
ਖੁੰਡਾ ਵੱਟ ਲਾ ਮੇਰਾ ਹੱਥ।
ਗੱਲ ਤਾਂ ਸੁਣ ਲਓ ਯਾਰ।
ਬਾਈ ਗੱਲ ਤਾਂ ਸੁਣ ਲੈ ਯਾਰ, ਖੜ
ਹੁਣ ਬੰਨ ਨਾ
ਓਏ ਤੁਸੀਂ ਸਾਡੀ ਗੱਲ ਸੁਣ ਲਓ ਤਾਇਆ ਯਾਰ।
ਜਾ ਯਾਰ, ਗੱਲ ਸੁਣ ਬਾਈ, ਗੱਲ ਸੁਣ ਬਾਈ, ਗੱਲ
ਤਾਇਆ ਤਾਇਆ, ਇੱਕ ਇੱਕ ਮਿੰਟ ਯਾਰ।
ਫੁੱਦੀ ਦਿਓ, ਕਦੋਂ ਦੇ ਮਗਰਾ ਕਰਦੇ ਫਿਰਦੇ ਤੁਹਾਡਾ।
ਖੜ ਜਾ, ਖੜ ਜਾ ਯਾਰ, ਗੱਲ ਤਾਂ ਸੁਣ ਲੈ ਯਾਰ।
ਓਏ ਫਿਰ ਸਾਡੀ ਗੱਲ ਤਾਂ ਸੁਣ ਲਓ ਯਾਰ।
ਕਾਹਦੀ ਗੱਲ ਸੁਣ ਲਓ ਤੁਹਾਡੀ?
ਉਹ ਤਾਇਆ, ਮਿੰਨਤ ਵਾਲੀ ਗੱਲ ਆ, ਸਾਡੀ ਨਾ ਬਦਨਾਮੀ ਕਰੋ।
ਬਾਈ ਬਣ ਕੇ ਯਾਰ
ਬੰਨ ਇਹਨਾਂ ਨੂੰ।
ਮੈਂ ਤਾਂ ਅੱਜ ਪਹਿਲੇ ਦਿਨ ਹੀ ਆਇਆ ਇਹਦੇ ਨਾਲ ਯਾਰ।
ਬੈਠੋ ਉੱਥੇ ਬੈਠੋ।
ਹੈ
ਕਿਹਦੇ ਮਗਰ ਆਏ ਹੋ?
ਖੜ ਜਾ ਬਾਈ,
ਹੈ ਇਹੀ ਲਿਆਇਆ ਮੈਨੂੰ ਤਾਂ।
ਹਰ ਜਾ ਹਰ ਰੌਲਾ ਕਿਉਂ ਪਾਈ ਜਾਂਦਾ ਕੰਜਰ ਦਾ, ਐ ਹੋ ਵੀ ਘਮੰਡਾ ਦੇਈ ਜਾਂਦਾ।
ਬਾਈ ਗੱਲ ਸੁਣ ਮੇਰੀ।
ਜੇ ਮੈਂ ਤਾਂ ਆਪਣੀ ਲੜਾਈ ਹੋਊ
ਉਹ ਮੈਂ
ਤਾਇਆ, ਸਾਤੋਂ ਗਲਤੀ ਹੋ ਗਈ ਯਾਰ, ਸਾਨੂੰ ਬਖਸ਼ ਦੇ।
ਯਾਰ।
ਕਿਹੜਾ ਬਾਈ ਹੈ?
ਕਿਹਦੇ ਮਗਰ, ਕਿਹਦੇ ਮਗਰ?
ਹੈ
ਕੀ ਕਿਤੇ ਮਗਰ ਆਏ?
ਨਾ ਗੱਲ ਸੁਣ ਬਾਈ, ਪਹਿਲਾਂ ਵੀ ਮੈਂ ਆਉਂਦਾ ਜਾਂ ਦੇਖ ਝੂਠ ਨਹੀਂ ਮਾਰਦਾ ਸੁਣ।
ਹਾਂ
ਤੇ ਮੇਰੀ ਇੱਧਰ ਗੱਲਬਾਤ ਜੀ ਹੈ ਮਾਰੀ ਜੀ ਥੋੜੀ ਕਿਹੜੇ ਬੰਦੇ ਬਾਈ?
ਹਾਂ
ਕਿੱਧਰ?
ਅਸੀਂ ਤਾਂ ਕੋਈ ਹੋਈ ਹੈ, ਤੁਸੀਂ ਦੱਸੋ ਇੱਥੇ ਸਾਡੇ ਪਿੰਡ ਕੀ ਕਰਦੇ ਫਿਰਦੇ ਹੋ?
ਹਾਂ,
ਤੇਰਾ ਨਾਂ ਕੀ ਹੈ ਬਾਈ?
ਮੇਰਾ ਨਾਂ ਪ੍ਰੀਤਮ।
ਅੱਛਾ ਅੱਛਾ, ਤੇਰਾ ਨਾਂ ਬਾਈ?
ਮੇਰੇ ਕਮੰਡਾ।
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 ਉਹੀ ਜਿਹੜਾ, ਹਾਂ।
ਐ ਕਰ ਬਾਈ।
ਕੀ ਉਹੀ ਮੈਨੂੰ ਤਾਂ ਆਪਣੀ ਲੜਾਈ ਹੋਊ ਯਾਰ।
ਵੀ ਆਪਣਾ ਮੇਰਾ
ਆਇਆ ਸਾਨੂੰ ਬਖਸ਼ ਦਿਓ ਯਾਰ।
ਕਿਉਂ?
ਭਾਈ ਆ, ਮੇਰਾ ਭਾਈ ਆ ਕਮੰਡਾ।
ਹੈਂ, ਹੁਣ ਸਾਡਾ ਕੀ ਕਰੋਗੇ ਸਾਡਾ?
ਅੱਛਾ ਅੱਛਾ
ਤੁਸੀਂ ਕੀ ਕਰਦੇ ਫਿਰਦੇ ਹੋ?
ਬਾਈ, ਛੱਡ ਦੋ ਯਾਰ।
ਇਹਨੂੰ ਪਤਾ, ਇਹਦੇ ਨਾਲ ਆਇਆ ਸੀ ਮੈਂ ਤਾਂ।
ਸੱਚੀ ਸੱਚੀ ਦੱਸੋ, ਜੁਗਾੜ ਲਾਉਣਾ ਜੀ।
ਹਾਂ, ਜੁਗਾੜ ਲਾਉ।
ਜਮਾ ਸੱਚ ਗੱਲ ਆਪਣਾ ਵੱਜ ਗੱਲ ਲਾਉਣਾ, ਐਸੀ ਝੂਠ ਨਹੀਂ ਮਾਰਦੇ।
ਅੱਛਾ, ਐਂ ਕਿਵੇਂ ਛੱਡ ਦਈਏ?
ਛੱਡ ਦੋ ਬਾਈ ਬਣ ਕੇ ਯਾਰ। ਹੈ ਮਿੰਟ ਵਾਲੀ ਗੱਲ, ਮਿੰਟ
ਦਵਾ ਸਾਨੂੰ ਸੱਦ ਕੇ।
ਦਵਾ ਸਾਨੂੰ ਦਵਾ।
ਵਾਲੀ ਗੱਲ ਹੈ
ਆਈ ਨਹੀਂ ਹਲੇ,
ਤੇਰਾ ਤਾਂ ਹੁੰਦੀ ਨਹੀਂ, ਤੇਰਾ ਤਾਂ
ਬਾਈ। ਟਾਈਮ ਨਹੀਂ, ਟਾਈਮ ਤੇ ਆਈ ਆਈ ਆ ਜਾਓ ਇੱਧਰ, ਆ ਜਾਓ, ਗੇਟ
ਆਈ ਨਹੀਂ ਟਾਈਮ ਤੇ।
ਹਾਂ
ਰੌਲਾ ਪਊ ਗੇਟ
ਨਾ ਮੇਰੀ ਗੱਲ, ਦਵਾ ਸਾਨੂੰ।
ਨਾ, ਤੇਰਾ ਤਾਂ ਫੁੱਟਰੂ।
ਬਾਈ।
ਓ ਯਾਰ ਮੈਨੂੰ ਤਾਂ ਆਪਣੀ ਲੜਾਈ
ਉਹ ਮੈਂ
ਖੜਦਾ ਬਾਈ
ਹੋਊ ਯਾਰ।
ਖੜ ਜਾ, ਬੰਦੇ ਤੇ ਬੱਲੇਗਾ ਭੈਣ ਦਾ ਖਸਮਾ, ਐਂ ਕੋ
ਤਾਇਆ ਬੜਾ ਕੰਮ ਖਰਾਬ ਕਰਿਆ ਯਾਰ।
ਮਰਾਤਾ ਜਰ ਹੈ ਨਾ।
ਕਰਦਾ ਯਾਰ?
ਹੋਰ
ਐਂ ਕਿਉਂ ਕਰਦਾ ਨਾਲੇ?
ਇਹ ਇਹ ਦਾਰੂ ਪੀਤੇ ਪਿੱਟੇ ਭਲਾ
ਤੇ ਹੋਰ ਹੁਣ ਨਹੀਂ ਛੱਡਦੇ ਇਹ
ਭੈਣ ਦੀ ਬੁੰਡ ਦੇ ਨਾਲ ਮੇਰੇ ਫੜੀ
ਹੈ
ਅਗਲੇ
ਕਿਹਨੇ ਦਾਰੂ ਪੀਤੀ ਓਏ?
ਜਾਂਦਾ।
ਕੁੱਟਣਗੇ।
ਅਗਲੇ ਪਿੰਡ ਦੇ ਮਾਲਕ ਨੇ ਇਹ,
ਅੱਛਾ
ਭੈਣ
ਆਪਾਂ ਬਾਹਰੋਂ ਆ,
ਕਿਹਨੇ ਕਿਹਨੇ ਦਾਰੂ?
ਮੈਨੂੰ ਬਦਨਾਮੀ ਕਰਦਾ ਓਏ,
ਆ ਦੇਖ ਮੂੰਹ ਕਿਵੇਂ ਕਰਿਆ ਲੱਲੂ ਵਰਗਾ ਹੈ ਨਾ,
ਭੈਣ ਦੇ ਲੰਨੋ ਪਿਆ ਕੇ ਗਈ
ਉਸੀ ਕਰੀ ਜਾਣ ਅਗਲੇ ਹੁਣ।
ਦਾਰੂ ਪੀ ਪੀ ਡੱਕੀ ਫਿਰਦੇ ਆ ਬਾਈ।
ਨਹੀਂ ਪਿਆ ਕੇ ਗਈ ਸੀ ਭੋਸੜੀ ਦੇ।
ਚਲੋ ਗਲਤੀ ਹੋ ਗਈ
ਦੀ ਤੋਂ
ਬਾਈ
ਜੀ, ਗਲਤੀ ਹੋ ਗਈ ਤਾਂ
ਬਦਨਾਮੀ
ਮਾਫੀ ਚਾਹੁੰਦਾ, ਮਾਫੀ
ਮਾਫੀ ਚਾਹੁੰਦੇ ਆ।
ਕਰਦੇ ਹੋ।
ਬਾਈ। ਗੱਲ ਸੁਣ ਮੇਰੀ।
ਇੱਕ ਸਾਡੇ ਪਿੰਡ ਆ
ਉਹ ਬਸ
ਓ ਬਾਈ ਮਾਫੀ
ਆ ਨਹੀਂ ਮਾਫੀ।
ਤਾਇਆ ਇਹ ਤਾਂ,
ਬਾਈ, ਬਾਈ ਬਾਈ ਮਾਫੀ
ਤੇਰੇ
ਓਏ ਨਾ ਯਾਰ, ਐ ਨਾ ਕਰੋ ਯਾਰ ਤਾਇਆ,
ਬਾਈ, ਮਾਫੀ
ਕਾਹਦਾ ਤਾਇਆ?
ਓਏ ਭੈਣ ਦਾ ਲੰਨਾ, ਖੜ ਜਾ ਓਏ
ਕਾਹਦਾ ਤਾ- ਤੇਰਾ ਕਾਹਦਾ ਤਾਇਆ ਓਏ? ਤੇਰਾ ਕਾਹਦਾ ਤਾਇਆ?
ਐ ਕਰੋ
ਕੌਣ ਹੈ ਤੂੰ? ਤੇਰਾ ਕਾਹਦਾ ਤਾਇਆ
ਬਾਈ।
ਭੈਣ ਦਾ।
ਤੁਹਾਡੀ ਗੱਲਬਾਤ ਕਰਾ ਦੇਂਗੇ,
ਓਏ
ਗੱਲ ਸੁਣ ਮੇਰੀ
ਛੱਡ ਦੇ।
ਓਏ ਆ ਮੈਂ ਮੁਕੰਦਾ ਓਏ,
ਹੈ ਬਾਈ।
ਹੈ?
ਸੀਤੋ ਦਾ ਮੁੰਡਾ।
ਓ ਬਾਈ
ਉਹ
ਓ
ਅੱਛਾ ਅੱਛਾ ਅੱਛਾ
ਭੈਣ
ਤੇਰੀ, ਹਾਂ
ਪ੍ਰੀਤਮ ਤੂੰ ਉਹ ਹੈ ਬਾਈ ਕੈਸ਼ ਕਰਕੇ ਵਾਲਾ?
ਹੈਂ
ਹਾਂ, ਤੇਰੀ ਕੁੜੀ ਦੀ ਲੰਨ, ਤੇਰੀ ਦੀ ਭੈਣ
ਉਹ ਕੰਜਰ ਦਾ ਲੰਨਾ
ਇਹ ਤਾਂ ਤੇਰੀ
ਦਾ
ਲੰਨਾ,
ਬਾਈ,
ਯਾਰਾ।
ਰਿਸ਼ਤੇਦਾਰੀ ਨਿਕਲ ਆਈ। ਵਾਹ,
ਭੈਣ ਦੇ ਲੰਨਾ
ਕੰਜਰ ਦਾ
ਹੋਰ ਭਾਈ ਕੰਜਰ ਦਿਆ।
ਮਾਸੀ ਦਾ ਪੁੱਤ ਨਿਕਲਿਆ ਓਏ।
ਕੰਜ ਗੱਲ ਸੁਣ ਮੇਰੀ ਜਰਾ ਪ੍ਰੀਤਮਾ, ਗੱਲ ਸੁਣ ਮੇਰੀ।
ਹਾਂ, ਤੇਰੇ ਤੋਂ ਕੀ ਆ? ਹਾਂ, ਉਹ ਖੜ ਜਾ ਯਾਰ, ਮਾਸੀ ਦਾ
ਕੀ?
ਇਹ ਇਹ ਕਿਹੜਾ ਬੰਦਾ ਪਰਾ ਪ੍ਰੀਤਮਾ?
ਪੁੱਤ। ਇੱਕ ਮੁੰਡਾ ਨੀ ਸਾਡੇ ਵਾਲਾ ਜਿਹੜਾ ਵੀ ਦੂਜੇ ਪਿੰਡ ਦੀ ਹੋ ਗਿਆ ਸੀ
ਅੱਛਾ ਅੱਛਾ, ਟੈਂਪੂ ਹੋ ਗਿਆ।
ਉਹ ਭੈਣ ਦੇ ਲੰਨ।
ਬਸ।
ਅੱਛਾ ਅੱਛਾ,
ਓਏ ਊਂ ਕਹਿੰਦਾ ਵੀ ਟੈਂਪੂ ਚਲਾਉਣ ਲੱਗ ਗਿਆ ਸੀ ਇਹ।
ਆਇਓ ਆਇਓ, ਤੁਹਾਡੀ ਮਾਂ ਦੀ ਲੰਨ।
ਹਾਂ ਬਸ ਤੇ ਹੈ ਨਾ।
ਓਏ
ਗੱਲ ਸੁਣ
ਤਾਇਆ ਜਾ ਲੰਘਿਆ
ਕੰਜਰ ਦਾ
ਬਾਈ,
ਯਾਰ।
ਭੈਣ ਦਾ
ਬਾਈ
ਮਾਸੀ ਦੇ ਪੁੱਤਾ ਮਸ਼ੇਰਾ,
ਲੰਨਾ
ਦੂਜਾ ਗੱਲ ਗੱਲ ਸੁਣ ਮੇਰੀ ਪ੍ਰੀਤਮਾ।
ਇੱਧਰ ਆ, ਇੱਧਰ ਆ
ਖੜ ਜਾ ਭੈਣ ਦਾ ਲੰਨਾ।
ਤੂੰ ਤਾਂ ਭਲਾ ਆਪਣੇ ਜਿਹੜਾ ਬਘੇਰਾ ਹੁੰਦਾ ਸੀ ਉਹਨਾਂ ਦੇ ਮਰਤਬਲ ਚਾਚੇ ਦੀ ਕੁੜੀ ਸੀਤੇ ਤੇ ਪ੍ਰੀਤੋ ਦੀ ਮਾਸੀ ਲੱਗੀ ਹਨਾ, ਤੇ ਕੰਜਰ ਦਾ ਆਪਣੀ ਤਾਂ ਸਕੀਰੀ ਬਹੁਤ ਲੰਮੀ ਆ।
ਹਾਂ ਹਾਂ ਹਾਂ, ਕੰਜਰ ਦਾ। ਫਿਰ ਉਦੋਂ ਦਾ ਉਹ ਗਵਾਰਾਂ ਚ ਵੜੀ ਜਾਂਦਾ, ਉਦੋਂ ਹੀ ਦੱਸ ਦਿੰਦਾ।
ਤੂੰ।
ਮੈਨੂੰ ਕੀ ਪਤਾ ਜਾ ਰਸਤਾ ਡਰਦੇ ਆ ਗਏ ਇੱਧਰ।
ਆ ਭੈਣ ਦਾ ਲੰਨ ਸਾਡੇ ਵਾਲਾ ਸਵਾਰੀ ਚੱਕ ਜਾ ਕਰੀ ਜਾਵੇ ਗਾਰਾ
ਜਾ ਓਏ ਤੇਰੇ
ਅੱਛਾ ਅੱਛਾ,
ਤੁਸੀਂ ਰਾਤ ਨੂੰ ਕੀ ਕਰਦੇ ਸੀਗੇ?
ਆਏ ਆ
ਰਾਤ ਤਾਂ ਉਹ ਜਾਂਦੇ ਸੀ ਪਾਣੀ ਲਾਉਣ।
ਭੈਣ ਦੇ ਬਚ ਗਏ ਆਪਾਂ ਕੰਜਰ ਦਾ
ਠਾਕਰ ਮਾਉਣ ਜਾਂਦੇ ਸੀ।
ਆਪੇ ਚੱਲਦੇ ਹਾਂ।
ਬੁੰਡ ਕੁੱਟਦੇ ਆਪਾਂ ਨੂੰ
ਹਾਂ ਚੱਲ ਗਏ।
ਕੰਜਰ ਦਾ।
ਹੈ।
ਉਹ ਆਜੋ ਮਾਸੀ ਦਾ ਪੁੱਤਾ, ਘਰੇ ਲੈ ਕੇ
ਹੁਣ ਤਾਂ ਚਾਹ ਚੂ ਪੀ ਕੇ ਜਾਓ,
ਨਾ ਨਾ ਬਈ ਯਾਰ ਆ ਕੋਈ ਗੱਲ
ਚੱਲਦੇ ਆ, ਆਜੋ ਚਾਹ ਚਾਉ ਪੀ ਆਇਓ।
ਬਸ ਬਸ
ਨਹੀਂ, ਚਾਚਾ ਨਹੀਂ ਯਾਰ ਪ੍ਰੀਤਮਾ
ਓਏ ਨਹੀਂ ਨਹੀਂ ਆਜੋ।
ਨਹੀਂ ਜਾਣੇ ਅਸੀਂ, ਨਹੀਂ ਨਹੀਂ ਚਾਹ ਨਹੀਂ ਪੀਣੀ ਅਸੀਂ,
ਤੜਕੇ ਤੜਕੇ ਮਿਲਾਂਗੇ, ਤੜਕੇ ਤੜਕੇ ਮਿਲਾਂਗੇ।
ਰਹਿ ਦੇ ਅੱਜ ਤਾਂ।
ਆ ਮੁੰਡਾ ਬੜਾ ਰੱਖਿਆ।
ਸਵੇਰੇ ਮਿਲਾਂਗੇ।
ਚੱਪ ਚੱਲ ਭੈਣ ਦੇ ਨਾਲ ਮੱਛੇ ਤਾਂ ਖੜਾ ਛਡਾਇਆ ਜਾ ਰਿਹਾ, ਬੁੰਡ ਤੇ ਪੈਣਗੇ ਆਪਣੇ।
ਇਹਨੂੰ ਉਹਨਾਂ ਦੇ ਥਾਪੜਿਆਂ ਦੀ
ਕਾਹਦਾ ਮਨ ਬਦਲ ਗਿਆ ਸੀ? ਮੈਨੂੰ ਲੱਗਾ ਆਪਣੀ ਲੜਾਈ ਹੋਊ।
ਕੀ ਆਪਣੀ ਕਾਹਦੀ ਲੜਾਈ ਹੈ ਯਾਰ?
ਲੜਾਈ ਹੋਊ ਨਾਲੇ।
ਭਾਂ ਦਾ ਨਾ ਕੁਛ ਹੁੰਦਾ ਨੀ ਕਰਦਾ ਨੂੰ ਹੁਣ ਲੜਾਈ ਕੋਈ ਲੜਾਈ ਆ ਪੁੰਡ ਚ ਲੈ ਲਾ ਚੋਦਾ।
ਫੜ ਲਿਆ ਉਹਨਾਂ ਦਾ ਲਾੜਾ ਹੁਣ।
ਅਈ ਰਿਸ਼ਤੇਦਾਰ ਸੀ, ਨੀ ਮੈਂ ਲੈਂਦਾ ਮੈਂ ਬੱਲੀ ਉਹਨਾਂ ਦੀ।
ਕਾਹਦਾ ਰਿਸ਼ਤੇਦਾਰ ਸੀ?
ਹੁਣ ਤੂੰ ਕੀ ਕਰਦਾ ਕਿ ਮੁੰਡੇ ਕੋਲੇ ਜਾਣਾ ਸੀ ਕੋਈ?
ਨਹੀਂ, ਕਾਹਦਾ ਰਿਸ਼ਤੇਦਾਰ ਸੀ ਪਹਿਲਾਂ ਇਹ ਦੱਸ।
ਉਹ ਮਾਸੀ ਦਾ ਪੁੱਤ ਸੀ ਕੰਜਰ ਦਿਆ, ਰਾਤ ਨੂੰ ਬਦਨਾਮੀ ਹੋ ਜੂਗੀ, ਕਿੱਧਰ ਘਰੇ ਲਈ ਫਿਰ ਤਾਂ ਘਰੇ ਲੈ ਕੇ।
ਮਾਸੀ ਦਾ ਪੋਤਰਾ ਭੈਣ ਦੇ ਲੰਨਾ ਰਾਤ ਦੇ ਦੋ ਵਜੇ ਟੱਟੇ ਫੜਨਾ ਹੈ ਆਪਣੇ ਪਿੰਡ।
ਤੇ ਤੇ ਤੂੰ ਥਾਪੀਆਂ ਕਾਹਦੀਆਂ ਦੇਈ ਜਾਂਦਾ ਚੋਣਾ ਉਹ?
ਥਾਪੀਆਂ ਮੈਂ ਤਾਂ ਉਹ ਚਾਹੁੰਦਾ ਸੀ ਵੀ ਕੀ ਪਤਾ ਦੂਜੇ ਹੀ ਹੋਵੇ।
ਤੂੰ ਆਪ ਦੂਜੇ ਨੂੰ ਦੂਜਾ ਆਪ
ਉਹ ਭੈਣ ਦਾ ਲੰਨਾ ਜਾ ਯਾਰ, ਮੈਂ ਲਈ ਜਾਂਦਾ ਤੇਰੇ ਨਾਲ।
ਆ ਜਾ ਐ ਨਾ।